ਅੱਜ ਜਿਹੜੀ ਵੀਡੀਓ ਬਣਾ ਰਹੇ ਆ, ਪਿੰਡ ਭੈਣੀ ਜੱਸਾ, ਜ਼ਿਲ੍ਹਾ ਬਰਨਾਲਾ, ਨਾਲ ਫਤਿਹਗੜ੍ਹ ਛੰਨਾ ਰਹਿ ਜਾਂਦਾ ਹੈ। ਤੇ ਜਿਹੜੇ ਬਾਈ ਨੇ ਅੱਜ ਆਪਣੇ ਪਿੰਡ ਦੇ ਵਿੱਚ ਸ਼ੇਰ ਨੂੰ ਦੇਖਿਆਗਾ, ਉਹ ਆਪਣੇ ਨਾਲ ਹੈ। ਤੇ ਇਕੱਠ ਵੀ ਦਿਖਾ ਦੇਣਾ ਤੁਹਾਨੂੰ, ਵੀਡੀਓ ਦੇਖ ਸਕਦੇ ਹੋ ਵੀ ਇਕੱਠ, ਸਾਰਾ ਪਿੰਡ ਵੀਰੇ ਪਹੁੰਚ ਗਿਆ, ਕਿਉਂਕਿ ਰੇਡੀਓ ਦੇ ਵਿੱਚ ਬੁਲਾਤਾ ਸੀ ਵੀ ਸ਼ੇਰ ਆ ਗਿਆ, ਵੀ ਸਾਰੇ ਚੁਕੰਨੇ ਹੋ ਜਾਓ। ਤੇ ਬਾਈ ਆਪਣੇ ਨਾਲ ਆ। ਵੀਰੇ, ਕੀ ਕਹਾਣੀ ਹੋਈ ਹੈਗੀ? ਸ਼ੇਰ ਤੈਂ ਦੇਖਿਆਗਾ?
ਹਾਂ ਹਾਂ ਬਾਈ।
ਤਿੰਨ ਬੰਦਿਆਂ ਨੇ ਦੇਖਿਆ ਬਾਈ।
ਤਿੰਨ ਬੰਦੇ।
ਤਿੰਨ ਬੰਦਿਆਂ ਨੇ ਦੇਖਿਆ। ਅੱਛਾ, ਕੀ ਇੱਥੇ ਤੂੰ ਕੀ ਕਰਦਾ ਸੀ, ਕੰਮ ਕਰੀ ਜਾਂਦਾ ਸੀ ਕੋਈ?
ਮੈਂ ਬਈ ਖੇਤ ਆਪਦੀ ਦਿਹਾੜੀਆਂ ਵਾਸਤੇ ਪਾਣੀ ਲੈ ਕੇ ਆਇਆ ਸੀ ਬਈ।
ਅੱਛਾ।
ਹਾਂ।
ਤੇ ਕਿੱਥੇ ਬੈਠਾ ਸੀ ਸ਼ੇਰ, ਕੋਈ ਲੋਕੇਸ਼ਨ? ਅੱਛਾ, ਇਹਦੇ ਥੱਲੇ ਬੈਠਾ ਸੀਗਾ।
ਜਮਾ।
ਤੇ ਕਿੱਡਾ ਕੁ ਤੀ ਵੀਰੇ ਯਾਰ, ਕੀ ਗੱਲਬਾਤ ਸੀਗੀ?
ਬਈ ਉਹ ਪੱਕੇ ਥਾਂ ਤੇ ਉਹ ਗਿੱਲਾ ਹਜੇ ਵੀ ਪਿਆ ਉਹਦਾ ਥਾਂ ਤੇ ਇੱਥੋਂ ਤੱਕ ਸੀ, ਪਿੱਛੇ ਤੱਕ ਇੰਨਾ ਲੰਬਾ ਹੈ।
ਆ ਮਤਲਬ ਇੱਥੇ ਤੱਕ ਸੀਗਾ, ਉਹ ਉਦੋਂ ਗਾਹਾਂ ਉਹ ਵੀ ਲੰਬਾ ਪਿਆ ਸੀ ਪੂਰਾ।
ਐਡੀ ਪੂਛ ਸੀ ਉਹਦੀ, ਉੱਥੋਂ ਲੈ ਕੇ ਐਡੀ ਐ ਲੰਬੀ ਪੂਛ ਬਈ।
ਅੱਛਾ, ਲੰਬੀ ਪੂਛ ਸੀ। ਤੂੰ ਇਕੱਲੇ ਆਇਆ ਸੀ ਕਿ ਹੋਰ ਵੀ ਤੀ ਨਾਲ?
ਮੈਂ ਇਕੱਲਾ ਹੀ ਸੀ ਬਈ।
ਅੱਛਾ, ਫੇਰ ਤੈਂ ਕਿਹਨੂੰ ਦੱਸਿਆ ਬਾਈ?
ਫੇਰ ਬਈ ਉੱਥੇ ਉਹ ਬੰਦੇ ਕੰਮ ਕਰੀ ਜਾਂਦੇ ਆ, ਉੱਥੇ ਮਿਸਤਰੀ ਲੱਗਿਆ ਹੋਇਆ, ਉੱਥੇ ਗਿਆ ਮੈਂ ਸਕੂਟਰੀ ਤੇ।
ਅੱਛਾ।
ਮੈਂ ਕਿਹਾ ਬਈ ਐਂ ਕਰਕੇ ਮੈਨੂੰ ਸ਼ੱਕ ਪੈਂਦੀ ਆ, ਸ਼ੇਰ ਆ ਕਿ ਕੁੱਤਾ।
ਹਾਂ।
ਉਹ ਬਈ ਦੇਖ ਕੇ ਗਿਆ ਉੱਥੋਂ ਬਾਈ, ਵੀਡੀਓ ਬਣਾ ਕੇ ਲੈ ਕੇ ਇੱਧਰ ਚਾਨਣ ਕਰਕੇ ਸਾਫ਼ ਨਹੀਂ ਬਣੀ।
ਵੀਡੀਓ ਬਣਾਈ ਆ ਉਹਨਾਂ ਨੇ। ਠੀਕ ਆ ਬਾਈ।
ਉਹ ਕਹਿੰਦੇ ਉਹਨਾਂ ਨੇ ਪੱਕਾ ਪਤਾ, ਕਹਿੰਦੇ ਵੀ ਸ਼ੇਰ ਆ ਉਹ ਕਹਿੰਦੇ।
ਠੀਕ ਆ, ਉਹਨਾਂ ਨੇ ਫਿਰ ਗਾਹਾਂ ਫੋਨ ਕਰਤੇ, ਮਤਲਬ ਰੇਡੀਓ 'ਚ ਬੋਲਤਾ ਪਿੰਡ ਦੇ।
ਹਾਂ।
ਠੀਕ ਆ, ਫਿਰ ਇੱਥੇ ਇਕੱਠ ਹੋ ਗਿਆ ਪੂਰਾ?
ਇਕੱਠ ਬਈ ਘੱਟੋ ਘੱਟ ਅੱਧੇ ਪੌਣੇ ਘੰਟੇ ਬਾਅਦ ਹੋਇਆ।
ਠੀਕ ਹੈ।
ਹਾਂ, ਜਦੋਂ ਬਈ ਆਹ ਬਾਈ ਆਇਆ ਗਾ ਉਦੋਂ ਹੈ
ਰਸ਼ੀ ਆਇਆ, ਰਸ਼ੀ ਨੇ ਸਾਨੂੰ ਵੀ ਫੋਨ ਲਾਇਆ ਸੀ ਉਦੋਂ, ਮਤਲਬ ਤਪੇ ਤੋਂ ਪਿੱਛੇ ਸੀਗੇ।
ਅੱਧੇ ਘੰਟੇ ਬਾਅਦ ਫੋਨ ਕਰਿਆ।
ਅੱਛਾ, ਅੱਛਾ।
ਇੱਥੇ ਵੀ ਲੋਕ ਆ ਦੇਖ ਦੇਖ ਮੁੜੀ ਗਏ, ਇੱਥੇ ਮੋਟਰਸਾਈਕਲਾਂ ਦੇ।
ਬਾਈ ਕਹਿੰਦੇ ਜਾਣਾ ਨਹੀਂ ਅੱਗੇ।
ਅੱਛਾ।
ਮੈਨੂੰ ਕਹਿੰਦੇ ਬਾਈ ਜਾਏਗਾ ਆਪਦੀ ਜ਼ਿੰਮੇਵਾਰੀ ਤੇ ਜਾਈਂ।
ਹਾਂ।
ਮੈਂ ਬਾਈ ਮੈਂ ਆਪਦੀ ਜ਼ਿੰਮੇਵਾਰੀ ਤੇ ਹੂੰ, ਮੈਂ ਕੈਮਰਾ ਲਾ ਲਿਆ।
ਠੀਕ ਹੈ।
ਮੈਂ ਕਹਿਤਾ, ਮੈਂ ਕਿਹਾ ਜੇ ਤਾਂ ਕੈਮਰਾ ਡਿੱਗ ਪਿਆ, ਸਮਝ ਲਓ ਰਗੜ ਤੇ, ਹਨਾ।
ਹਾਂ, ਹਾਂ,
ਤੇ ਮੈਂ ਕਿਹਾ ਨਹੀਂ ਦੇਖਿਆ, ਅਸੀਂ ਦੋਨੇ ਆਏ ਆ, ਕਾ ਬਾਈ ਆਇਆ।
ਓਕੇ।
ਉਹ ਬੰਦੇ ਕਹਿੰਦੇ ਵੀ ਆਪਦੀ ਜ਼ਿੰਮੇਵਾਰੀ ਤੁਹਾਡੀ ਆ, ਮੂਹਰੇ ਜਾ ਤਾਂ ਰਹੇ ਹੋ।
ਹਾਂ।
ਮੈਂ ਬਾਈ ਅਸੀਂ ਯਾਰ ਕੋਈ ਗੱਲ ਨਹੀਂ, ਅਸੀਂ ਮਤਲਬ ਕਿ ਵਣ ਵਿਭਾਗ ਵਾਲਿਆਂ ਨੂੰ ਫੋਨ ਕਰ ਦਾਂਗੇ, ਪਰ
ਬਿਲਕੁਲ, ਬਿਲਕੁਲ, ਮੈਂ ਕਿ ਹਾਂ, ਸਾਰਾ ਜਿਹੜਾ ਆਪਣਾ ਗਰੁੱਪ ਬਣਿਆ ਪਿਆ ਵੀ ਜਦੋਂ ਲਾਈਵ ਇਹਦੇ ਵਿੱਚ ਐਡ ਹੋ ਗਿਆ, ਸਾਰਿਆਂ ਨੂੰ ਪਤਾ ਲੱਗ ਜੂਗਾ।
ਹਾਂਜੀ ਵੀਰੇ।
ਹਾਂ।
ਤੇ ਉਦੋਂ ਬਾਅਦ ਮਤਲਬ ਕਿ ਜਦੋਂ ਅਸੀਂ ਇੱਥੇ ਆਏ, ਬਾਈ ਇੱਥੇ ਕੁਝ ਨਹੀਂ ਸੀ ਹੈਗਾ।
ਅੱਛਾ।
ਹਾਂ, ਉਦੋਂ ਨਹੀਂ ਸੀ ਹੈਗਾ, ਇਹ ਦੋ ਕੁੱਤੇ ਸੀ ਉਦੋਂ।
ਅੱਛਾ, ਅੱਛਾ। ਤੇ ਬਾਪੂ, ਤੁਸੀਂ ਕੀ ਕਹਿ ਰਹੇ ਸੀਗੇ ਵੀ ਮੁੰਡਾ ਡਰ ਗਿਆ ਸੀ ਪੂਰਾ ਦੇਖ ਕੇ?
ਹੋਰ ਇਹ ਸਾਡੇ ਕੋਲ ਡਰ ਗਿਆ ਸੀ, ਇਹ ਕਹਿੰਦਾ ਸ਼ੇਰ ਬੈਠਾ ਉੱਥੇ ਯਾਰ।
ਅੱਛਾ।
ਇਹ ਅਸੀਂ ਭਾਂਡੇ ਲੈਣ ਭੇਤ ਨੂੰ।
ਹਾਂ।
ਇਹ ਸਾਡਾ ਨਿੰਬੂ ਵਾਲਾ ਪਾਣੀ ਲੈ ਕੇ ਆਇਆ ਜੀ।
ਅੱਛਾ, ਅੱਛਾ, ਅੱਛਾ।
ਇਹ ਸਾਨੂੰ ਵੀ ਡਰਾਤਾ।
ਬਾਬਾ, ਦੋ ਤਿੰਨ ਜਣਿਆਂ ਨੇ ਦੇਖਿਆ ਨਾ, ਦੋ ਤਿੰਨ ਨੇ।
ਮੈਨੂੰ ਪਹਿਲਾਂ ਕਨਫਰਮ ਨਹੀਂ ਸੀ ਵੀ ਸ਼ੇਰ ਆ ਕਿ ਨਹੀਂ। ਮੈਂ ਉੱਥੇ ਬੰਦਾ ਬੁਲਾ ਕੇ ਲੈ ਕੇ ਆਇਆ, ਮੈਂ ਕਿਹਾ ਵੀ ਤੁਸੀਂ ਆ ਕੇ ਦੇਖੋ।
ਓਕੇ।
ਉਹ ਕਹਿੰਦੇ ਵੀ ਸ਼ੇਰ ਆ, ਉਹ ਜਮਾ ਇੱਥੇ ਕੋਲੇ ਆ ਕੇ ਦੇਖ ਗਏ।
ਬਾਬਾ।
ਉਹ ਕਹਿੰਦਾ ਸ਼ੇਰ ਆ, ਸ਼ੇਰ ਆ, ਉਹਨਾਂ ਵਾਲੀ ਮੂੰਹ ਕੀਤਾ।
ਪ੍ਰਧਾਨ ਆਪਣੇ ਗੁਰੂ ਘਰ ਦਾ।
ਉਸ ਤੋਂ ਬਾਅਦ ਫਿਰ ਇੱਥੇ ਆਈ ਗਏ।
ਪਰ ਉਹ ਡਰ ਕੇ
ਰੌਲਾ ਪਾਈ ਇਹ ਬਈ ਉੱਠ ਕੇ ਜਾ ਵੀ ਸਕਦਾ। ਹੁਣ ਇੱਥੇ ਰੋਜ਼ ਦਾ ਮੈਂ ਆਉਣੀ ਜਾਣੀ ਆ, ਮੇਰਾ ਖੇਤ ਆ ਬਈ ਯਾਰ, ਹਨਾ? ਮੈਨੂੰ ਕੁੱਤਿਆਂ ਦਾ ਪਤਾ ਨਹੀਂ ਹੋਊਗਾ।
ਸਹੀ ਗੱਲ ਆ।
ਮੈਨੂੰ ਡਰਨ ਦੀ ਕੀ ਲੋੜ ਆ ਉਹਦੇ।
ਬਾਈ ਕਹਿੰਦਾ ਬਾਈ ਇਧਰੋਂ ਤਾਂ ਆ ਪਿਆ ਤੀ, ਗਾਹਾਂ ਉਹ ਜਿੱਥੇ ਤੱਕ ਹਿੱਸਾ ਗਾ, ਐਂ ਪਿਆ ਤੀ ਲਿਟਿਆ।
ਇਹ ਡਰ ਗਿਆ ਸਾਡੇ ਕੋਲ ਆ ਕੇ।
ਠੰਡੇ ਥਾਂ ਤੇ ਕੇ ਬਹਿ
ਇਹ ਸਾਡੇ ਕੋਲ ਡਰ ਗਿਆ, ਕਹਿੰਦਾ ਸ਼ੇਰ ਬੈਠਾ।
ਬਾਕੀ ਬਈ ਜਿਹੜਾ ਤੂੰ ਕੁੱਤਾ ਕਹਿੰਦਾ ਹਨਾ, ਉਹ ਤਾਂ ਕਾਲੇ ਰੰਗ ਦਾ, ਉਹ ਤਾਂ ਜਮਾ ਹਰਾ ਰੰਗ ਸੀ, ਉਹ ਬਾਈ ਤੋਂ ਚਾਹੇ ਪੁੱਛ ਵੀ ਲਈਂ।
ਹਾਂ ਹਾਂ ਬਾਈ, ਉਹ
ਜਮਾ ਪੂਰੇ ਰੰਗ ਦਾ ਸੀ ਜਮਾ।
ਮੇਰੇ ਬਾਈ ਜਦੋਂ ਉਦੋਂ ਕੁੱਤਾ ਸੀ ਪਹਿਲਾਂ, ਸ਼ੇਰ ਹੋ ਸਕਦਾ ਹਨਾ।
ਮੈਂ ਸ਼ੇਰ ਕਹਿੰਦੇ ਨੇ ਯਾਰ, ਮੈਂ ਬੇਨਤੀ ਬੋਲੀ ਆ। ਮੈਨੂੰ ਕਹਿੰਦਾ ਵੀ ਸ਼ੇਰ ਹੈ, ਤੂੰ ਆ ਕੇ ਦੇਖ ਆ। ਮੈਂ ਫੇਰ ਹੀ ਆਇਆ।
ਹਾਂ।
ਮੈਂ ਮੇਰੇ ਖੇਤ ਉੱਧਰ ਮੇਰਾ ਖੇਤ ਆ ਰੋਜ਼ ਮੇਰਾ
ਬਾਈ ਤਾਂ ਬਾਈ ਤੂੰ ਤਾਂ ਬਾਈ ਪੌਣੇ ਅੱਧੇ ਪੌਣੇ ਘੰਟੇ ਬਾਅਦ ਆਇਆ ਬਾਈ।
ਠੀਕ ਹੈ, ਠੀਕ ਹੈ।
ਮੈਨੂੰ ਵੀ ਫੋਨ ਆਇਆ, ਕਹਿੰਦੇ ਬਾਈ ਸ਼ੇਰ ਆ, ਕਹਿੰਦੇ ਆਉਣਾ ਛੇਤੀ ਆ ਜਾਓ।
ਮੈਂ ਰਾਹ ਚ ਮਿਲਿਆ, ਮੈਂ ਦੇਖਿਆ ਇਹਨੂੰ, ਮੈਂ ਉਹਨੂੰ ਫੋਨ ਲਾਇਆ ਤੇ ਉਹ ਲੋਕ ਗੱਪ ਵੜਦੇ।
ਆਹੋ, ਠੀਕ ਹੈ ਗੱਲ, ਹਾਂ।
ਉਹ ਇਕੱਠ ਬਈ ਜ਼ੂਮ ਕਰਕੇ ਸਾਡੇ ਇਕੱਠ ਤਾਂ ਨਹੀਂ ਝੂਠ ਬੋਲਦਾ।
ਹਾਂ, ਇਕੱਠ, ਹਾਂ ਵੀਰੇ, ਬਾਕੀ ਕਲਿੱਪਾਂ ਵੀ ਲਾਈਆਂ ਨੇ, ਇਕੱਠ ਸਾਰਾ ਪਿੰਡ ਇਕੱਠਾ ਹੋਇਆ ਖੜਾ ਹਨਾ।
ਅਸੀਂ ਰੋਜ਼ ਇੱਥੇ ਸਵੇਰੇ ਹੀ ਰੇਹ
ਮੈਂ ਦੇਖਦਾ ਤੈਨੂੰ ਰੋਜ਼ ਇੱਥੇ।
ਬਾਈ ਨੂੰ ਤਾਂ ਪਤਾ ਹੀ ਹੈ ਵੀ ਮੇਰੇ ਖੇਤ ਕਿੰਨੇ ਕੁੱਤੇ ਨੇ।
ਵੀ ਇੱਥੇ ਆਪਣੇ ਕੁੱਤਾ ਆਉਂਦਾ ਕਿ ਨਹੀਂ ਆਉਂਦਾ।
ਇਹ ਕਹਿੰਦਾ ਲਿਬੜਿਆ ਪਿਆ ਗਾਰੇ ਨਾਲ, ਕਹਿੰਦਾ ਪਰ ਟੈਂਪੂ ਥੱਲੇ ਪਿਆ। ਅਸੀਂ ਫਿਰ
ਪੈਰ ਉਹਦੇ ਲਿਬੜੇ ਵੀ ਐਡੇ ਐਡੇ ਪੈਰ ਸੀ ਬਾਈ ਉਹਦੇ।
ਅੱਛਾ, ਠੀਕ ਹੈ।
ਜਾਂ ਸ਼ੇਰ ਤੂੰ ਜਵਾਕ ਆ ਬਾਈ।
ਆਹ ਉਹ ਗੱਲ ਤਾਂ ਹੋਈ, ਉਹ ਕੁੱਤੇ ਰੋਜ਼ ਹੀ ਦੇਖਦੇ ਆ।
ਬਾਬਾ ਆਪਣੇ ਉਹਨਾਂ ਦੇ ਆ ਗਿਆ ਸੀ ਭੋਲੇ ਕੇ ਮੱਕੀ ਚ ਭਈਏ ਨੇ ਦੇਖਿਆ।
ਇੱਥੇ ਭਈਆਂ ਨੇ ਵੀ ਦੇਖਿਆ ਦੋ ਦਿਨ ਪਹਿਲਾਂ।
ਹਾਂ ਬਾਈ,
ਹਾਂ, ਉਹ ਸੰਨਾ ਵਾਲੇ ਭਈਏ ਨੇ ਦੇਖਿਆ, ਹਾਂ।
ਮੈਂ ਆਪਦੇ ਖੇਤ 'ਚ ਪੈਣਾ ਹੀ ਨਹੀਂ ਮੇਰੇ।
ਬਾਹਲਾ ਫਰਕ ਆ ਆਪਾਂ ਨੂੰ ਇੱਧਰੋਂ ਲੱਗੀ ਬਾਹਲੀ ਵਾਟ।
ਆ ਠੀਕ ਹੈ ਗੱਲ, ਹਾਂ।
ਬਾਣਾ ਵਿੱਚ ਕੀ ਲੱਗਦਾ ਜਾਨਵਰ ਨੂੰ।
ਨਾਲੇ ਨਾਲੇ ਕੱਸੀ ਕੱਸੀ ਆ ਸਕਦਾ ਬਈ।
ਸਾਰੀ ਬਾਹਲੀ ਵੱਡੀ ਆ।
ਲੈ ਵੀ ਜਿਹੜੇ ਸਾਰੇ ਭਰਾ ਵੀਡੀਓ ਦੇਖੀ ਜਾਂਦੇ, ਇੱਕ ਤਾਂ ਸ਼ੇਅਰ ਕਰ ਦਿਓ, ਦੂਜੀ ਗੱਲ ਇਹ ਆ ਵੀ ਗਰੁੱਪ ਬਣਿਆ ਹੋਇਆ ਵੀਰੇ ਸਾਰੇ ਮਹਿਕਮਿਆਂ ਦਾ। ਜਦੋਂ ਵੀ ਕੋਈ ਇਹੋ ਜਿਹੀ ਗੱਲ ਹੁੰਦੀ ਹੈ ਤਾਂ ਗਾਹਾਂ ਦੀ ਗਾਹਾਂ ਵੀਰੇ ਰੇਡੀਓ 'ਚ ਬੁਲਾਓ ਜਾਂ ਗਾਹਾਂ ਫੋਨ ਕਰੋ, ਤਾਂ ਕਿ ਵੀ ਜਿਹੜੇ ਮਹਿਕਮੇ ਵਾਲੇ ਦੇ ਮੌਕੇ ਤੇ ਆਉਣ ਵੀਰੇ, ਇਹਨੂੰ ਫੜ ਲਈਏ। ਠੀਕ ਹੈ, ਵੀਡੀਓ ਸ਼ੇਅਰ ਕਰਿਓ ਤੇ ਪੇਜ ਕਰਿਓ ਫੋਲੋ, ਆਪ ਦਾ ਬਚਾਅ ਆਪ ਕਰਿਓ ਹਨਾ। ਤੇ ਕਈ ਭਰਾ ਮੰਨਦੇ ਨਹੀਂ ਹੈਗੇ ਵੀ ਹੈ ਹੀ ਨਹੀਂ ਇਹੋ ਜਿਹੀ ਕੋਈ ਗੱਲ, ਕਮੈਂਟ ਕਰ ਦਿੰਦੇ ਨੇਗੇ, ਪਰ ਆਪੋ ਆਪਣਾ ਵੀਰੇ ਧਿਆਨ ਰੱਖਿਓ, ਠੀਕ ਹੈ, ਕਿਉਂਕਿ ਥਾਂ ਥਾਂ ਵੀਰੇ ਇਹ ਵੀਡੀਓ ਬਣ ਰਹੀਆਂ ਨੇ, ਕੋਈ ਐ ਨਹੀਂ ਹੈਗਾ ਵੀ ਇੱਕ ਜਗ੍ਹਾ ਤੋਂ ਬਣ ਰਹੀ ਹੈ। ਠੀਕ ਹੈ, ਸੋ ਸਾਰੇ ਭਰਾਵਾਂ ਦਾ ਧੰਨਵਾਦ। ਅਗਲੀ ਅਪਡੇਟ ਕੀ ਹੋਊਗੀ ਸਾਰਾ ਤੁਹਾਨੂੰ ਦੱਸ ਦਿੰਦੇ ਆ ਵੀ ਕੀ ਕਹਾਣੀ ਹੈ। ਧੰਨਵਾਦ ਜੀ।